ਰੱਬ ਦੀ ਕਿਰਪਾ ਨਾਲ ਸਭ ਵਧੀਆ ਹੋਵੋਗੇ। ਲਓ ਵੀ, ਆਪਣਾ ਡੇਲੀ ਦਾ ਰੂਟੀਨ ਵਰਕ ਫੇਰ ਸਟਾਰਟ ਹੋ ਗਿਆ ਡੰਗਰਾਂ ਦਾ। ਰੱਬ ਦੀ ਕਿਰਪਾ ਨਾਲ ਡੰਗਰ ਵੀ ਵਧੀਆ ਬੰਧਾ ਲਏ ਸੀ, ਵੈੜੇ ਹੋ ਗਿਆ। ਅੱਜ ਕੱਢਾਂਗੇ ਦੋ ਦਿਨ ਬਾਅਦ, ਮੀਂਹ ਤੋਂ ਬਾਅਦ। ਦੇਖੋ ਹਾਲ ਆ, ਸਾਰਾ ਇਹ ਸਾਫ਼ ਕਰਨਾ। ਉਰੇ ਦਾ ਡੰਗਰ ਬੰਨਣੇ, ਉਹ ਹਾਲ ਪਰਾਂ ਕਰਕੇ ਉੱਥੇ ਬੰਨਾਂਗੇ। ਚੱਲ ਹੁਣ ਲਿਆਈਏ ਜਾ ਕੇ ਚਾਰ ਫੁੱਟ ਕੇ। ਚਲੋ ਵੀ ਚਾਰ ਆ ਟੋਏ ਕੋਲ। ਲੈ ਵੀ ਚਾਰ ਆ ਟੋਏ ਚ ਗਿਆ। ਹੁਣ ਲੈ ਮੈਂ ਚਾਰ ਫੁੱਟ ਯਾਰ ਇੱਕ ਆਹ ਮੈਨੂੰ ਕੋਈ ਹੱਲ ਦੱਸੋ ਯਾਰ, ਚੂਹਿਆਂ ਨੇ ਬਹੁਤ ਗੰਦ ਪਾਇਆ। ਆਹ ਦੇਖ, ਇੰਨਾ ਸਾਰਾ ਚਾਰ ਮੇਰਾ ਨਾ ਚੂਹਿਆਂ ਕਰਕੇ ਖਰਾਬ ਹੋਇਆ। ਮੈਂ ਡੇਲੀ ਮਿੱਟੀ ਸਾਫ਼ ਕਰਕੇ ਡੇਲੀ ਕੱਢ ਦਿੰਦਾ। ਮੈਂ ਡੇਲੀ ਇਹ ਤਿੰਨ ਚਾਰ ਵਾਰ ਮਾਰਨੀ ਮਾਰਨਾ, ਇਹ ਵੀ ਸਾਲਾ ਉਹੀ ਕੁਛ ਆ। ਪਤਾ ਨਹੀਂ ਕਿੰਨੀ ਕੁ ਜੱਸ ਮੈਂ ਕਿੰਨੇ ਕੁ ਜਵਾਕ ਪੈਦਾ ਹੋ ਗਏ ਸਾਲਿਆਂ ਦੇ। ਨਰੇ ਚੂਹਾ ਖਾਨਾ ਚੂਹਾ ਖਾਨਾ ਹੋਇਆ ਪਿਆ। ਇੱਕ ਆਹ ਜਿਹੜਾ ਗੰਢੇ ਲਾਉਣੇ ਨੇ, ਹੁਣ ਰੱਬ ਨੇ ਦੋ ਦਿਨ ਮੀਂਹ ਪਾਤਾ, ਹੁਣ ਗੰਢੇ ਫੇਰ ਲੇਟ ਹੋਣਗੇ। ਉਹ ਯਾਰ ਚੀਜ਼ ਦਾ ਵਧੀਆ ਨਹੀਂ ਯਾਰ, ਟੋਏ ਦਾ ਮੱਟਣਾ ਚਾਹੀਦਾ ਟੋਏ 'ਚ ਵੀ। ਹੋਰ ਮੀਂਹ ਮੂੰਹ ਦਾ ਪਾਣੀ ਇਕੱਠਾ ਹੋ ਜਾਂਦਾ, ਮੈਂ ਆਪ ਨੂੰ ਔਖਾ। ਅੱਜ ਲਿਖਿਆ ਰੱਬ ਵੀ ਦੋ ਦਿਨਾਂ ਬਾਅਦ ਆ ਦੋ ਲੱਗਾ, ਤਿੰਨ ਚਾਰ ਦਿਨ ਹੋ ਗਏ ਧੁੰਦ ਬੜਾ ਧੁੰਦ ਪਈ ਗਈ, ਹੁਣ ਮੀਂਹ ਪੈਣ ਲੱਗ ਗਿਆ। ਰੋਜ਼ ਆਪਾਂ ਲਾਉਣਾ ਟਾਈਮ ਨਾਲ ਟਾਈਮ ਲੈ ਦੇਖੋ ਤੁਸੀਂ। ਚਲੋ ਜੀ, ਚਾਰ ਆਪਾਂ ਲਿਆ ਫੱਟ ਤੇ ਮੱਸੀਆਂ ਦੇ ਫੱਟ ਕੇ ਰੱਖ ਗਏ। ਗੋਹਾ ਡੋਹਾ ਕਰਕੇ ਹੁਣ ਚੱਲ ਹੁਣ ਗੋਹਾ ਗਾ ਸੁੱਟਦੇ, ਗੋਹੇ ਤੋਂ ਬਾਅਦ ਫਿਰ ਡੰਗਰ ਨੂੰ ਬਾਹਰ ਕੱਢਾਂਗੇ। ਜਿਵੇਂ ਬਣਾਉਣਾ ਮਾੜੀ ਮੋਟੀ ਡੰਗਰ ਨੂੰ। ਦੇਖੋ ਫਿਰ ਉੱਥੇ ਵੀ ਟਾਈਮ ਲਾ ਲਾਵਾਂਗੇ ਕੋਈ ਡੰਗਰ। ਚਲੋ ਵੀ ਆਪਾਂ ਪਹਿਲਾਂ ਜਾ ਕੇ ਖੁਰਲੀ ਸਾਫ਼ ਕਰ ਲਈਏ, ਉਹ ਵੀ ਬਾਹਰਲੀ ਖੁਰਲੀ ਚ ਉਹਨੇ ਮੀਂਹ ਮਾਣ ਕਰਕੇ ਥੋੜ੍ਹਾ ਚਾਰ ਰਹਿ ਜਾਂਦੀ। ਮੈਂ ਚੱਲ ਪਹਿਲਾਂ ਸਾਫ਼ ਕਰ, ਫੇਰ ਜਾ ਕੇ ਚਾਰ ਪਾਵਾਂਗੇ ਡੰਗਰ ਮਸੂ। ਦੇਖੋ ਖੁਰਲੀ ਦਾ ਖਲਾਰਾ, ਪਹਿਲਾਂ ਸਾਫ਼ ਕਰੀਏ। ਦੇਖੋ ਫਿਰ ਡੰਗਰ।
ਰਹਿੰਦਾ ਮੇਲਾ ਨਾ ਸਮਝੀਂ ਰੈਲੀ। ਓ ਐਵੇਂ ਬਿਨਾਂ ਗੱਲੋਂ ਜੱਟਾਂ ਨੂੰ ਨਾ ਆਖਦੇ ਬੈਲੀ। ਓ ਐਵੇਂ ਬਿਨਾਂ ਗੱਲੋਂ ਜੱਟਾਂ ਨੂੰ ਨਾ ਆਖਦੇ ਬੈਲੀ। ਓ ਐਵੇਂ ਬਿਨਾਂ ਗੱਲੋਂ ਜੱਟਾਂ ਨੂੰ ਨਾ ਆਖਦੇ ਬੈਲੀ।
ਬਾਪੂ ਤੇ ਦੋਵੇਂ ਭਾਈ ਰੱਖਦੇ ਨੇ ਲੋਡ ਬੰਦੂਕਾਂ, ਸਾਡੇ ਹੁੰਦੇ ਫੈਰ ਸੋਹਣਿਆ, ਵੈਰੀ ਨੇ ਮਾਰਦੇ ਕੂਕਾਂ।
ਛੇੜਦਾ ਫਿਰਦਾ ਕਾਲ ਸੋਹਣਿਆ, ਬੁਰਾ ਹੋਊ ਫਿਰ ਹਾਲ।
ਲਓ ਜੀ, ਆਪਣਾ ਅਚਾਰ ਪਾ ਕੇ ਹੋ ਗਿਆ ਰੈਡੀ ਡੰਗਰਾਂ ਦਾ। ਤੇ ਹੁਣ ਲੱਗਦਾ ਡੰਗਰ ਕੱਢਣ, ਉਹ ਪਹਿਲਾਂ ਮੈਂ ਚੱਕ ਆ, ਮੈਂ ਪਹਿਲਾਂ ਚੱਕ ਗਿਆ ਸੀਗਾ। ਪਾਣੀ ਪਾਉਣਾ ਕੋਈ ਡੰਗਰਾਂ ਨੂੰ ਤਾਜ਼ਾ ਪਾਣੀ ਕਰਕੇ ਪਿਲਾਉਣਾ ਚਾਹੀਦਾ। ਠੰਡਾ ਤਾਂ ਸਾਲਾ ਹੱਥਾਂ ਵੀ ਮਿਕਸ ਹੋ ਜਾਂਦਾ। ਮੈਂ ਡੰਗਰਾਂ ਨੂੰ ਕੱਢ ਕੇ ਬਾਹਰ ਫਿਰ ਲੈ ਕੇ ਨਾ ਗੋਹਾ ਚੱਕਾਂ। ਉਹ ਦੇਖ ਮੱਛੀ ਮਹਿਕਮਾ। ਇਹ ਲੈ ਜੀ, ਮੈਂ ਲਾ ਕੇ ਬੰਨਿਆ ਮੜੀਆਂ ਦਾ, ਐਵੇਂ ਦੋ ਮੜੀਆਂ ਇਹਨਾਂ ਵਿੱਚ ਹੀ ਮਾਰ ਦੇਣਾ ਕੁਛ ਨਾ, ਦੇਖੀ ਜਾਊ। ਟਿੱਕੇ ਜਿਹੇ ਖੜ ਜਾਣਗੇ ਡੰਗਰ ਦਾ, ਫਿਰ ਗਿੱਲੇ ਦਾ ਬੰਨਣੇ ਔਖੇ ਨੇ। ਐਵੇਂ ਇੱਕ ਮੜੀ ਜਾਂ ਫਿਰ ਢੇਕਣਾ ਕਰਨਾ ਹੋਰ ਇੰਨਾ ਹੀ। ਫਿਰ ਟੋਲ ਹੈਗਾ, ਇਹ 'ਚ ਕੱਖ ਪਾ ਦਾਂਗੇ, ਹੋਰ ਕੀ ਆ। ਟੋਲ ਸਾਫ਼ ਹੈ। ਫਿਰ ਹੁਣ ਗਿੱਲੇ ਜਿਹੇ ਦਾ ਮੈਂ ਗਾਹ ਪਾ ਦੇਣੀ ਹੈ। ਲੈ ਆ ਗਈ ਬੜੀ ਐਵੇਂ ਖੜੰਚੂ ਜੀ, ਇਹ ਐਵੇਂ ਖੜਿਆ ਨਹੀਂ ਜਾਂਦਾ। ਸਿੰਘ ਦਿਖਾਉਣੀ ਨੂੰ। ਓਏ ਓਏ ਓਏ, ਕਾਕਾ ਮੈਂ ਕਿ ਮੈਂ ਸ਼ਰਮਾ ਦਿਆ ਨੀ ਮਿੱਲੀਆਂ ਮਿੱਲੀਆਂ ਨੈਣਾਂ ਵਾਲੀਏ, ਮੈਂ ਗਾਣਾ ਜਿਹਾ ਨਾ, ਨੀ ਮਿੱਲੇ ਮਿੱਲੇ ਨੈਣਾਂ ਵਾਲੀਏ, ਤੇਰੀਆਂ ਅੱਖਾਂ ਨੇ ਝੋਟੇ ਪੱਟ ਤੇ, ਨੀ ਮਿੱਲੇ ਮਿੱਲੇ ਨੈਣਾਂ ਵਾਲੀਏ। ਲੈ ਵੀ ਮੈੜੀ ਦਾ ਔਖੀ ਹੋ ਜਸਟ ਪੂਰੇ। ਇਹ ਗੱਮਣ ਆ ਯਾਰ, ਇਹਨੂੰ ਨੰਬਰੇ ਮਾਰਨ ਦੋਹੇ ਇੱਕੋ ਹੀ ਹੋ ਗਿਆ।
ਦੋਵੇਂ ਫਿਰ ਪੂਰਾ ਇਹ ਕੱਖ ਵਾਲੇ ਫਿਰ ਕੱਢ
ਹੋਰ ਪਰ ਐਂ ਕਰ, ਇੱਕੋ ਹੀ ਮੰਨਦੇ, ਇਕੱਠੇ ਨਹੀਂ ਮੰਨਦੇ। ਉਹ ਉਹ ਦੋਵੇਂ ਅੰਦਰ ਕਰਦੇ ਨੇ ਹਲਾਂ ਦੇ ਉੱਥੇ, ਉਹ ਹਲ ਪਰਾਂ ਕਰ ਲੈਣੇ ਥੋੜੇ, ਹੋਰ ਕੀ ਆ ਫਿਰ।
ਆਹੋ, ਇੱਥੇ ਉਹਨਾਂ ਦੇ ਹੀ। ਹੂੰ।
ਆਹ ਸਾਰੇ ਨੇ ਇਕੱਠੇ ਨਾਲ ਔਖੇ ਹੋਣਗੇ ਫਿਰ, ਕਿਉਂਕਿ ਦੋਨੇ ਗੱਭਣਾਂ ਨੇ। ਆਹ ਤਾਂ ਸੂਣ ਵਾਲੀ ਵਾ ਮੈੜੀ, ਮੈਂ ਆਹ ਹਜੇ ਲੈ ਜੂ, ਇਹਦਾ ਮਹੀਨਾ ਆਰਾਮ ਨਾਲ ਇਹਨਾਂ ਲਈ ਆ। ਇੱਕ ਤਾਂ ਇਹ ਨਾ ਮੈਂ ਡੰਗਰ ਲੈ ਜਾਂਦਾ ਲੈਂਦੇ, ਮੈਂ ਤਾਂ ਲੋਕ ਸਹੀ ਡੇਟ ਨਹੀਂ ਦੱਸਦੇ। ਭੈਣ ਦੇ ਮਾਮੇ ਨੇ ਪਤਾ ਨੀ ਕੀ ਡੇਟ ਹੀ ਦੱਸੀ ਹੁਣ ਇਹਨਾਂ, ਉਹ ਜੇ ਉਹਨਾਂ ਦੀ ਡੇਟ ਲਾਈ, ਉਹ ਹਿਸਾਬ ਨਾਲ ਦਿਨ ਪੂਰੇ ਨੇ। ਹਾਏ ਨਾ ਕਿਹੜਾ ਵਿਚਾਰੇ ਨਾ ਸੂਟ ਢਿੱਲੀ ਕਰੇ ਨਾ ਇਹਨਾਂ ਚੱਡਾ ਜਿਹਾ ਤਿਆਰ ਕਰਿਆ। ਮੈਨੂੰ ਤਾਂ ਰਾਮ ਆਰਾਮ ਨਾਲ ਨਹੀਂ ਮਹੀਨਾ ਮੂਨਾ ਦਾ ਆਰਾਮ ਨਾਲ ਲਈ ਕਿਆ ਹੁਣ ਹੋ ਗਿਆ
ਚਲਾ ਜਾ
ਨਾ ਵੀ ਇਹ ਹਾਲਾ ਆਪਾਂ ਇਕੱਲੇ ਕਰ ਲਾਂਗੇ, ਨਿੱਗਰ ਵਾਲੇ ਨੇ ਹਿੱਲਣੇ ਵੀ ਨਹੀਂ।
ਕੋਈ ਨਾ, ਉਰੇ ਜੇ ਕਰਨਾ, ਇੱਧਰਲੇ ਪਾਸੇ ਬੰਨ ਲਾਂਗੇ।
ਗਾਹਣ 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 ਉਧਰ ਨੂੰ
ਵਾ ਇੱਧਰਲੇ ਪਾਸੇ ਡੰਗਰ ਬੰਨਾਂਗੇ, ਇੱਧਰ ਰੱਖ ਵਾਲਾ, ਇੱਧਰ ਨੂੰ ਚੱਲ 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 ਬਾਹਰ ਜਾ।
ਉਧਰ ਨੂੰ।
ਮੈਂ ਉਹਦੇ ਵਿੱਚ ਡੰਗਰਾਂ ਹੀ ਬੰਨਣਾ ਇੱਧਰਲੇ ਪਾਸੇ।
ਓਏ ਘੁੰਮ ਕੇ ਫਿਰ ਮੜ ਜਾਣੀ।
ਨਹੀਂ ਵੜਦੀਆਂ, ਇੱਕ ਪੂਰਾ ਬੰਨਾਂਗੇ, ਸੈੱਟ ਕਰ ਕਰ।
ਹਾਂ ਯਾਰ, ਇੱਕ ਨੂੰ ਉਰੇ ਮੰਨਣੀ, ਇੱਕ ਨੂੰ ਸਾਈਡਾਂ ਤੇ ਨਾ ਮੰਨਣਾ, ਸਾਈਡਾਂ ਨੂੰ ਘੁੰਮ ਜਾਣਾ।
ਆਹੋ
ਚੱਲ ਵੀ ਲਿਆ ਮੇਰੇ ਹੁਣ ਪੱਠਾ
ਆ ਬੱਠਲ ਮਾਰਾਂਗੇ।
ਆਇਆ ਵੀ ਗੋਹਾ ਮੈਂ ਕਿਹਾ ਮਿੱਠਾ ਅੰਦਰ ਬੰਨ ਇਹ ਨਾ ਮੌੜੀ ਮੇਰੇ ਕਾਹਦੇ ਵਾਸਤੇ ਟੰਗੇ ਮੈਂ। ਹੂੰ ਠੀਕ ਹੈ। ਚਲੋ ਇੱਕ ਮੈਂ ਤੋਂ ਬੰਨਿਆ ਗਿਆ, ਇੱਕ ਰਹਿ ਗਿਆ। ਲਿਆ ਵੀ ਇਹਨੂੰ ਵੀ। ਮੁੱਲੇ ਮੁੱਲੇ ਨੈਣਾ। ਇੱਕ ਮੜੀ ਆਪਣੀ ਆਹ ਖੜ ਗਈ, ਅੰਨੇ ਮੱਸੀਆਂ ਉਹ ਹੋ ਗਈਆਂ, ਪੰਜ ਅੰਦਰ ਅੜ ਗਏ। ਹੁਣ ਇੱਕ ਆਹ ਔਖਾ ਹੋ ਗਿਆ ਯਾਰ। ਇਹ ਮਿੱਟੀ ਦੇ ਢੇਰ ਨਹੀਂ ਜੜੂ ਮੇਰਾ ਤਾਂ ਮਾਰੇ ਲਾਹੁਣੇ, ਮੇਰਾ ਅੰਦਰ ਵੀ ਲਾਹੁਣੇ। ਇਹਦਾ ਡਿੱਕੇ ਹੀ ਆ ਮਿੱਟੀ ਦੇ ਢੇਰ ਆਹ ਹੋਰ ਡਿੱਕੇ ਹੀ ਆ। ਅੱਗੇ ਉਹਨਾਂ ਦੇ ਉਰੇ ਮੜ ਲੈਂਦੇ ਕੰਧੀ, ਹੁਣ ਇਹਦੇ ਉੱਤੇ ਚੜ੍ਹਨ ਦਾ ਡਰ ਹੈ। ਤੇ ਕੰਧਿਆਂ ਡੇਕ ਨਾ ਮੜਨ ਦੇ ਕੀ ਆ ਡੇਕ ਆ ਵੀ ਇੱਕ ਕਰਾ ਨਾ ਨਾ ਕਿੱਕਰ ਨੂੰ ਨਾ। ਹਾਂ ਡੇਕ ਹੀ ਆ ਹੋਰ ਕਿੱਕਰ ਨਿਕਲ ਗਿਆ ਨੰਮ ਕਹਿਣਾ। ਤੂੰ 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 ਤੂੰ। ਬਸ ਠੰਡ ਬਹੁਤ ਮਾਰਨਾ ਟਿੰਗਾ ਟਿੰਗ। ਹਾਂ ਚਾਹ ਲਿਆਉਣਾ।
ਆ ਚਾਰ ਦੇ ਇੱਥੇ ਸਿੱਟ ਦਿੰਦਾ ਗਾ ਅੱਜ ਨਾਲ ਇੱਥੇ ਸੁੱਕ ਜਾਣਾ ਥਾਂ।
ਬਸ ਉਹ ਕਮੇੜੀ ਦੇ ਅੰਦਰ ਕਰ ਦਿੰਦੇ ਆ, ਹੋਰ ਕੀ।
ਕੀ
ਐਂ ਤਾਂ ਮਤਲਬ ਝਾੜੂ ਮਾਰਨਾ ਫੇਰ ਹੀ ਮਿੱਟੀ ਮਜੋਰੇ ਨਾਲ ਹੀ ਮੈਂ ਮਾੜੇ ਵੀ ਮਾਰਨਾ, ਫਿਰ ਗਾ ਗੰਦਲਾ ਗੰਦਣੀ ਆ ਮਾੜੀ ਗਾਹ ਜਾਂ ਮਾਰਨੀ ਕੀ ਫਾਇਦਾ। ਤਾਂ ਮੈਂ ਜਾਣਗੇ ਦੋ ਘੰਟੇ ਧੁੱਪ ਨੂੰ ਸੇਕ ਲੈਣ ਕੰਨੇ ਮਾੜੇ ਫਿਰ ਹਾਲਾਂ ਨੂੰ ਫੱਟਣੇ ਆਉਂਦੇ, ਫਿਰ ਇੱਕ ਅਸੀਂ ਇਹ 'ਚ ਹੀ ਮਰ ਸੀ।
ਇੱਥੇ ਦੂਰ ਤੱਕ ਮਿੱਟੀ ਸਿੱਟਣੀ ਤੇ ਇੱਥੇ ਭੈਣ ਦੀ ਢਾਲ ਕਰਤੀ।
ਵਧੀਆ ਉਰੇ ਮਾਰਨਾ ਠੀਕ ਆ, ਗੋਹਾ ਗਾ ਮਾਰ ਹੀ ਕਰਦੇ, ਕੁਛ ਨਹੀਂ ਕਰਨੀਆਂ ਸੱਟਾਂ ਮਾਰ ਹੀ ਕਰ ਲੈਂਦੇ ਨੇ।
ਲਾ। ਚੱਲ ਤੂੰ ਚਾਹ ਲੈ, ਮੈਂ
ਹੌਲੀ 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 ਹੌਲੀ।
ਲਾ।
ਲੈ ਸਾਡਾ ਮਫੂ ਚਾਹ ਮੈਂ ਫਿਰ ਮੋਜ ਮੈਂ ਚੱਕ ਲਾ।
ਚੱਕ ਲਿਆ, ਮੈਂ ਮੰਜਾ ਲਿਆਉਂਦਾ।
ਮੰਜਾ ਲੈ ਆ ਜਾ, ਮੈਂ ਲਿਆਉਣਾ ਚਾਹ।
ਇਹ ਵੀ ਹੁਣ ਆਥਣਾ ਅਚਾਰ ਮਟਣਾ ਜੀ, ਆਥਣਾ ਅਚਾਰ ਪੱਟ ਕੇ ਮੇਰਾ ਮੈਂ ਹੁਣ ਲੜਕੇ ਤੱਕ ਮਿਲੇ ਮੈਂ ਆਥਣਾ ਮੈਂ ਚਾਰ ਵਾਰ ਡੰਗਰਾਂ ਨੂੰ ਪਾਣੀ ਮਿਲਾ ਕੇ ਅੰਦਰ ਅੰਦਰ ਹੀ ਵੜਨਾ। ਚਾਰ ਵਾਰ ਇਹੀ ਮੈਂ ਮੈਂ ਇੱਕ ਟਾਈਮ 'ਚ ਸਾਰਾ ਕੰਮ ਨਿਬੜ ਜਾਂਦਾ। ਤੜਕੇ ਵਾਲਾ ਬੰਦਾ ਹੁਣ ਮੈਂ ਨਾ ਖਾ ਲੈਣੀ ਆ, ਦੁਪਹਿਰੇ ਬੰਨ੍ਹ ਕੇ ਫੇਰ ਬੰਨ੍ਹ ਦਾਂਗੇ, ਤੜਕੇ ਫੇਰ ਪਾ ਦਾਂਗੇ, ਕਿਉਂਕਿ ਇੱਕ ਇੱਕ ਡੰਗ ਦਾ ਡੰਗਰ ਚਾਰ ਸੌ ਮੁੱਖਾ ਰੱਖਣਾ ਚਾਹੀਦਾ, ਕਿਉਂਕਿ ਨਿਰਾ ਅਚਾਰ ਹੁੰਦਾ ਲੱਖ ਦੂਰੀ ਵਿੱਚ ਮੰਨਣਾ ਇਹ ਵੀ ਯਾਰ ਹੈ ਵੀ ਮਾੜਾ ਹੁੰਦਾ। ਉਹ ਕਈ ਵਾਰ ਡੰਗਰ ਡੁੰਗਰ ਗੱਭਣ ਡੰਗਰ ਦਾ ਘੱਟ ਹੀ ਵਗ ਜਾਂਦਾ ਹੈ। ਫੰਡਰ ਹੁਣ ਕੱਟੀਆਂ ਕੁੱਟੀਆਂ ਦੇ ਨਾਲ ਹੀ ਮਲ ਗਏ ਮੈਸਾਂ ਦੇ ਇੱਕ ਸੂਏ ਜੀ। ਇੱਕ ਤਾਂ ਚੱਲ ਰੱਬ ਦੀ ਕਿਰਪਾ ਨਾਲ ਵਧੀਆ ਗੱਭਣ ਵੀ ਹੋ ਗਈ ਐਤਕੀ, ਨਵਾਂ ਦੁੱਧ ਹੋ ਗਈ। ਬਾਕੀ ਕੋਈ ਦੂਜਾ ਉਹ ਵੀ ਰਾਤ ਨੂੰ ਜ਼ਿਆਦਾ ਰਹਿੰਦੀ ਆ। ਮੈਂ ਕਿਹਾ ਹੁਣ ਅੱਜ ਡਾਕਟਰ ਨੂੰ ਚੈੱਕ ਕਰਾਉਣਾ, ਜਿਹੋ ਜਿਹਾ ਉਹਦੇ ਵੀ ਟੀਕਾ ਭਰਾਵਾਂਗੇ। ਚਲੋ ਲੈ ਵੀ ਮਿੱਤਰੋ, ਚਾਰ ਤੋਂ ਫੁੱਟ ਕੇ ਆਪਾਂ ਹੋ ਗਏ ਵਿਹਲੇ। ਉਹ ਛੇ ਟੋਕਰੇ ਵੱਟ ਲਏ, ਸੰਨ ਪਹਿਲਾਂ ਲੈ ਗਿਆ, ਸੰਨ ਹੁਣ ਲੈ ਕੇ ਜਾ ਰਿਹਾ। ਇਹ 'ਚ ਮਾਰ ਕੇ ਦੋ ਟੋਕਰੇ ਲਾ ਕੇ ਡੰਗਰਾਂ ਨੂੰ ਮੈਂ ਮੇਰੇ ਬੰਨ੍ਹ ਦਾਂਗੇ। ਹੁਣ ਇਹਨੂੰ ਖੜਿਆ ਦਾਂਗੇ ਸਾਰੇ ਚਾਰ ਨੂੰ। ਤੇ ਮੈਂ ਆਹੀ ਚਾਰ ਦਾ ਫਾਇਦਾ ਯਾਰ, ਚਾਰ ਸਾਲ ਮੀਜਣਾ ਚਾਹੁੰਦਾ ਪਰ ਮੀਜੇ ਘਰ ਜੋਗੇ।